ਜੁੜਦੇ ਨਹੀਂ। ਖਿਮਾ ਕਰਨਾ, ਅਸੀਂ ਸਤਿਗੁਰੂ ਸਾਹਿਬ ਨੂੰ ਮੰਨਦੇ ਹਾਂ, ਸਤਿਗੁਰੂ ਸਾਹਿਬ ਦੀ ਨਹੀਂ ਮੰਨਦੇ। ਅਸੀਂ ਪੰਜਾਂ ਤਖਤਾਂ ਨੂੰ ਮੰਨਦੇ ਹਾਂ, ਤਖਤਾਂ ਦੀ ਨਹੀਂ ਮੰਨਦੇ। ਅਸੀਂ ਪੰਜਾਂ ਪਿਆਰਿਆਂ ਨੂੰ ਮੰਨਦੇ ਹਾਂ, ਪੰਜਾਂ ਪਿਆਰਿਆਂ ਦੀ ਨਹੀਂ ਮੰਨਦੇ। ਭਗਤ ਜੀ ਕਹਿੰਦੇ ਵੀ ਤੁਸੀਂ ਸੁਣੋ ਤਾਂ ਸਹੀ, ਜਿਹਨੂੰ ਤੁਸੀਂ ਮੰਨਦੇ ਆ ਉਹਦੀ ਮੰਨਦੇ ਆ ਕਿ ਨਹੀਂ? ਜੇ ਨਹੀਂ ਮੰਨਦੇ ਫਿਰ ਕਿਤੇ ਨਾ ਕਿਤੇ ਕਮੀ ਆ। ਸਾਧ ਸੰਗਤ ਜੀ, ਕਿੱਡਾ ਵੱਡਾ ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਤੇ ਮਿਹਰ ਕੀਤੀ, ਦਸਾਂ ਪਾਤਸ਼ਾਹੀਆਂ ਨੇ। ਕਦੇ ਧਿਆਨ ਧਰਿਓ ਕਿ ਥੋੜ੍ਹੇ ਜਿਹੇ ਸਮੇਂ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੇ ਏਡੇ ਵੱਡੇ ਪਰਉਪਕਾਰ ਕੀਤੇ ਆ ਜਿਹੜੇ ਦੁਨੀਆ 'ਚ ਨਹੀਂ ਲੱਭਣੇ, ਕਿਤੇ ਨਹੀਂ ਲੱਭ ਸਕਦੇ। ਮਹਾਰਾਜ ਨੇ ਸਾਨੂੰ ਸਿੱਖ ਬਣਾਇਆ, ਸਾਨੂੰ ਗੁਰੂ ਨਾਲ ਜੋੜਿਆ, ਗੁਰੂ ਦਿੱਤਾ, ਸਾਨੂੰ ਪੰਜ ਪਿਆਰੇ ਦਿੱਤੇ, ਸਾਡੀ ਕੌਮ ਸਾਜਤੀ ਖਾਲਸਾ ਕੌਮ। ਦਸਮ ਪਾਤਸ਼ਾਹ ਤੋਂ ਪਹਿਲਾਂ ਤਾਂ ਖਾਲਸਾ ਕੌਮ ਨਹੀਂ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਇਸ ਕੌਮ ਨੂੰ ਸੁਭ ਗੁਣ ਦਿੱਤੇ, ਅਸੂਲ ਬਖਸ਼ੇ ਇਹਨਾਂ ਦੇ, ਜਿਹਨੂੰ ਅਸੀਂ ਰਹਿਤ ਮਰਜ਼ਾਦਾ ਕਹਿੰਦੇ ਆ। ਮਹਾਰਾਜ ਨੇ ਪੰਜ ਤਖਤ ਦਿੱਤੇ, ਤਖਤਾਂ ਦੇ ਜਥੇਦਾਰ ਦਿੱਤੇ। ਸਾਰਾ ਕੁਝ ਤੁਸੀਂ ਆਪਾਂ ਵਿਚਾਰ ਕਰਾਂਗੇ ਨਾ, ਤੇ ਮਹਾਰਾਜ ਨੇ ਇੰਨਾ ਕੁਛ ਦੇ ਦਿੱਤਾ ਕਿ ਸਾਡੇ ਵਿੱਚ ਤੇ ਖੋਟ ਆ ਹੀ ਨਹੀਂ ਸਕਦੀ। ਜੇ ਥੋੜ੍ਹੀ ਜਿਹੀ ਵੀ ਖੋਟ ਆਵੇਗੀ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਅਸੂਲਾਂ ਦਾ ਉਹ ਕੁੰਡਾ ਸਾਡੇ ਸਿਰ ਤੇ ਹੈ, ਉਹ ਸਾਡੇ ਸਿਰ ਤੇ ਰਹੇਗਾ ਜੇ ਅਸੀਂ ਮੰਨਾਂਗੇ। ਜੇ ਅਸੀਂ ਮੰਨਾਂਗੇ ਤਾਂ ਦੁਨੀਆ ਦੇ ਵਿੱਚ ਜੈ ਜੈਕਾਰ ਹੋਵੇਗੀ। ਦੁਨੀਆ ਦੇ ਵਿੱਚ ਇਸ ਕੌਮ ਵਰਗੀ ਕੋਈ ਕੌਮ ਹੀ ਹੈ ਨਹੀਂ, ਇਹੋ ਜਿਹੇ ਅਸੂਲ ਕਿਤੇ ਹੋਰ ਹੈ ਨਹੀਂ। ਤੇ ਜਦੋਂ ਅਸੀਂ ਆਕੀ ਹੋਵਾਂਗੇ ਤੇ ਫੇਰ ਖੁਆਰ ਹੋਵਾਂਗੇ। ਅੱਜ ਸਾਡੀ ਹਾਲਤ ਹੀ ਇਹ ਬਣੀ ਪਈ ਹੈ। ਸਾਧ ਸੰਗਤ, ਪਿਛਲੇ ਦਿਨਾਂ ਦੇ ਵਿੱਚ ਕੁਝ ਘਟਨਾਵਾਂ ਵਾਪਰੀਆਂ। ਸ੍ਰੀ ਅਕਾਲ ਤਖਤ ਸਾਹਿਬ ਨੇ ਕੁਝ ਫੈਸਲੇ ਲਏ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪ ਕਿਰਪਾ ਕੀਤੀ। ਕਿਰਪਾ ਕਰਕੇ ਸਿੰਘ ਸਾਹਿਬਾਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਇਕੱਤਰ ਕੀਤਾ ਤੇ ਪਿਛਲੇ ਸਮਿਆਂ ਦੇ ਵਿੱਚ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਅੰਗ ਗਲੀਆਂ 'ਚ ਖਿਲਾਰ ਦਿੱਤੇ ਗਏ ਸਨ, ਸਾਰੇ ਹਿਰਦੇ ਵਲੂੰਧਰੇ ਗਏ ਸਨ, ਸਾਰੀ ਦੁਨੀਆ 'ਚ ਵਸਦਾ ਸਿੱਖ ਦੁਖੀ ਸੀ। ਪਰ ਸਤਿਗੁਰੂ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਸਿੰਘ ਸਾਹਿਬਾਂ ਦੇ ਸਿਰ ਤੇ ਹੱਥ ਰੱਖਿਆ ਤੇ ਉਹਨਾਂ ਨੇ ਉਸ ਸਮੇਂ ਦੀ ਹਕੂਮਤ ਕਰਨ ਵਾਲੇ ਗੁਰਸਿੱਖਾਂ ਨੂੰ ਸੱਦ ਲਿਆ, ਕਿਹਾ ਕਿ ਭਾਈ ਤੁਹਾਡੇ ਰਾਜ ਦੇ ਵਿੱਚ ਇੰਨਾ ਕੁਝ ਹੋ ਗਿਆ, ਸੁੱਤੇ ਪਏ ਸੀ ਤੁਸੀਂ, ਮੈਂ ਇੱਧਰ ਉਹਨਾਂ ਸਮਾਂ ਲਾਵਾਂ, ਤੁਸੀਂ ਸਾਰਾ ਕੁਝ ਦੇਖਿਆ। ਉਹ ਮੰਨ ਕੇ ਵੀ ਹਾਂ ਸਾਡੇ ਰਾਜ ਦੇ ਵਿੱਚ ਇਹ ਗਲਤੀਆਂ ਹੋਈਆਂ, ਸਾਡੇ ਕੋਲ ਹੋ ਗਈਆਂ। ਸਾਧ ਸੰਗਤ ਜੀ, ਐਡਾ ਪਖੰਡ ਜਿਵੇਂ ਬੱਚੇ ਕਰਦੇ ਆ ਨਾ, ਕਿਸੇ ਬੱਚੇ ਨੇ ਦੂਸਰੇ ਬੱਚੇ ਨੂੰ ਆਪਣੇ ਛੋਟੇ ਭਰਾ ਨੂੰ ਸੱਦਣਾ ਹੋਵੇ ਨਾ, ਤੇ ਉਹ ਝੂਠ ਬੋਲ ਦਿੰਦਾ ਵੀ ਜਾ ਘਰੇ ਮਾਮਾ ਆਇਆ। ਉਹ ਭੱਜਿਆ ਆਉਂਦਾ ਘਰੇ, ਵੇਖਦਾ ਮਾਮਾ ਤੇ ਹੈ ਨਹੀਂ। ਉਹ ਕਹਿੰਦਾ ਬਾਈ ਮਾਮਾ ਤਾਂ ਆਇਆ ਨਹੀਂ, ਤੂੰ ਝੂਠ ਬੋਲਿਆ। ਕਹਿੰਦਾ ਮੈਂ ਤਾਂ ਊਂ ਹੀ ਕਿਹਾ ਸੀ ਵੀ ਤੈਨੂੰ ਘਰੇ ਆ ਜਾਈਂ ਤੂੰ। ਐਂ ਕਹੀ ਜਾਂਦੇ ਆ, ਕਹਿੰਦੇ ਅਸੀਂ ਤਾਂ ਅਕਾਲ ਤਖਤ ਤੇ ਊਂ ਹੀ ਕਹਿਤਾ ਸੀ ਵੀ ਗਲਤੀਆਂ ਅਸੀਂ ਕੀਤੀਆਂ, ਵੀ ਅਕਾਲ ਤਖਤ ਕੋਈ ਖਿਡੌਣਾ, ਲੋਗਨ ਰਾਮ ਖਿਲਾਉਣਾ ਜਾਣਾ। ਸਾਧ ਸੰਗਤ ਜੀ, ਰੱਬ ਨੂੰ ਖਿਡੌਣਾ ਸਮਝ ਲਿਆ, ਰੱਬ ਦਾ ਤਖਤ ਹੈ। ਕੁਝ ਤਾਂ ਭੈ ਰੱਖੀਏ, ਭਾਵਨੀ ਰੱਖੀਏ। ਕਹਿੰਦੇ ਊਂ ਹੀ ਕਹਿਤਾ ਸੀ ਜੀ, ਅਸੀਂ ਤਾਂ ਐਵੇਂ ਹੀ ਕਹਿਤਾ ਸੀ, ਗਲਤੀਆਂ ਅਸੀਂ ਕੀਤੀਆਂ ਨਹੀਂ। ਵੀ ਉੱਥੇ ਤੁਸੀਂ ਕਹਿੰਦੇ ਗਲਤੀਆਂ ਕੀਤੀਆਂ ਤੇ ਸੰਗਤ ਵਿੱਚ ਜਾ ਕੇ ਬਾਹਰ ਲੋਕਾਂ 'ਚ ਤੁਸੀਂ ਵੋਟਾਂ ਲੈਣ ਦੇ ਮਾਰੇ ਹੁਣ ਕਹਿੰਦੇ ਵੀ ਨਹੀਂ ਅਸੀਂ ਤਾਂ ਊਂ ਹੀ ਕਿਹਾ ਸੀ। ਇੱਥੇ ਨਹੀਂ ਗੱਲ ਮੁੱਕੀ। ਫਿਰ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਆਹ ਆਹ ਕੰਮ ਕਰੋ, ਆਏ ਤੁਸੀਂ ਪਾਸੇ ਹੋ ਜਾਓ, ਹੁਣ ਨਵੀਂ ਭਰਤੀ ਕਰ ਲਓ। ਭਰਤੀ ਕਰਨ ਵਾਸਤੇ ਇੱਕ ਸੰਸਥਾ ਬਣਾ ਦਿੱਤੀ ਵੀ ਆਹ ਬੰਦੇ ਭਰਤੀ ਕਰਨਗੇ। ਉਹਦੇ ਤੋਂ ਟਾਲਾ ਵੱਟ ਲਿਆ ਵੀ ਨਹੀਂ ਅਸੀਂ ਨਹੀਂ ਮੰਨਦੇ, ਕਿਉਂਕਿ ਅਸੀਂ ਤਾਂ ਤੁਹਾਨੂੰ ਨਿਯੁਕਤ ਕੀਤਾ, ਤੁਸੀਂ ਸਾਡੇ ਨਿਯੁਕਤ ਕੀਤੇ ਜਥੇਦਾਰ ਹੈ। ਫਿਰ ਜੀ ਜਿਨ੍ਹਾਂ ਬੰਦਿਆਂ ਨੇ ਗਲਤੀਆਂ ਕੀਤੀਆਂ ਉਹੀ ਫਿਰ ਸਮਝਾਉਣ ਚਲੇ ਗਏ ਤੇ ਸਿੱਧੇ ਟੈਲੀਵਿਜ਼ਨ ਤੇ ਕਹਿੰਦੇ ਆ ਵੀ ਅਸੀਂ ਜਥੇਦਾਰ ਅਕਾਲ ਤਖਤ ਨੂੰ ਸਮਝਾ ਕੇ ਆਏ ਆ ਵੀ ਤੁਹਾਨੂੰ ਜ਼ਿਆਦਾ ਸਮਝ ਸੀ ਨਾ, ਤਾਂ ਹੀ ਤਾਂ ਤੁਸੀਂ ਗਲਤੀਆਂ ਕੀਤੀਆਂ। ਤੇ ਫਿਰ ਅੱਜ ਵੀ ਹੁਣ ਅਸੀਂ ਭਰਤੀ ਸ਼ੁਰੂ ਕਰਤੀ ਜੀ। ਕਿਹਨੇ ਕਰਤੀ? ਜਿਹਨੂੰ ਰੋਕਿਆ ਸੀ ਜਥੇਦਾਰ ਅਕਾਲ ਤਖਤ ਨੇ। ਸਾਧ ਸੰਗਤ ਜੀ, ਇਹ ਜਿਹੜੀਆਂ ਵੱਡੀਆਂ ਸ਼ਕਤੀਆਂ ਹੁੰਦੀਆਂ ਨਾ, ਵੱਡੇ ਅਹੁਦੇ ਹੁੰਦੇ ਆ, ਮਰਾਤਬੇ ਹੁੰਦੇ, ਬੜੇ ਧੀਰਜ ਵਾਲੇ ਹੁੰਦੇ ਆ। ਅਸੀਂ ਜਥੇ 'ਚ ਰਹੇ ਆ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜੀ ਕਈ ਵਾਰ ਸਾਡੀਆਂ ਗਲਤੀਆਂ ਵੇਖਦੇ ਨਾ, ਦੇਖ ਕੇ ਅਣਡਿੱਠ ਕਰ ਦਿੰਦੇ। ਅਸੀਂ ਸਮਝਣਾ ਕੋਈ ਗੱਲ ਨਹੀਂ, ਸੰਤਾਂ ਨੂੰ ਪਤਾ ਹੀ ਨਹੀਂ ਲੱਗਾ। ਦੋ ਚਾਰ ਵਾਰੀ ਵੇਖਣਾ ਤੇ ਫਿਰ ਫੜ ਲੈਣਾ, ਫੜ ਕੇ ਤੇ ਚੰਗੀ ਤਰ੍ਹਾਂ ਝੰਬਣਾ, ਝਾੜ ਦੇਣਾ ਤੇ ਨਾਲੇ ਕਹਿਣਾ ਤੂੰ ਫਲਾਣੇ ਵੇਲੇ ਵੀ ਗਲਤੀ ਕੀਤੀ ਸੀ, ਉਦੋਂ ਤੈਨੂੰ ਮੈਂ ਕੁਝ ਨਹੀਂ ਕਿਹਾ ਤੇ ਤੂੰ ਇੰਨਾ ਵਿਗੜ ਗਿਆ, ਹੁਣ ਤੇਰੇ ਖੰਭ ਝਾੜਨੇ ਪੈਣੇ ਆ। ਸੰਗਤ ਦੇ ਵਿੱਚ ਮਾਫੀ ਮੰਗਾ ਦੇਣੀ ਖੜੇ ਹੋ ਕੇ, ਪਤਾ ਲੱਗ ਜਾਣਾ ਵੀ ਨਹੀਂ ਪਤਾ ਸਾਰਾ ਹੀ ਕੁਝ ਸੀਗਾ। ਸਾਧ ਸੰਗਤ ਜੀ, ਇਹ ਜਿੱਡੇ ਜਿੱਡੇ ਵੱਡੇ ਅਹੁਦੇ ਮਰਾਤਬੇ ਹੁੰਦੇ ਆ, ਉਨੀ ਧੀਰਜ ਵੀ ਹੁੰਦੀ ਆ। ਮੈਂ ਬੇਨਤੀ ਕਰੂੰਗਾ ਕਿ ਸਾਡੀਆਂ ਮਹਾਨ ਪਦਵੀਆਂ ਜਥੇਦਾਰ ਸਾਹਿਬਾਨਾਂ ਦੀਆਂ, ਹੁਣ ਕੋਈ ਆਪਣੀ ਅਕਲ ਦੇ ਮੁਤਾਬਕ ਉਹਦੇ ਪੁਤਲੇ ਸਾੜੀ ਜਾਂਦਾ ਵੀ ਮੈਂ ਪੁਤਲੇ ਹੀ ਸਾੜ ਦਿਆਂ, ਮੈਂ ਬਹੁਤ ਵੱਡਾ ਹੋ ਗਿਆ। ਕੋਈ ਡਿਬੇਟ ਕਰੀ ਜਾਂਦਾ ਟੈਲੀਵਿਜ਼ਨਾਂ ਤੇ ਅਪਸ਼ਬਦ ਬੋਲਦਾ। ਨਾ ਭਾਈ, ਸਿੰਘ ਸਾਹਿਬ ਭਾਵੇਂ ਕੋਈ ਸਾਬਕਾ ਹੈ ਭਾਵੇਂ ਕੋਈ ਮੌਜੂਦਾ ਹੈ, ਉਹਦਾ ਪੂਰਾ ਸਤਿਕਾਰ ਨਾਲ ਨਾਂ ਲਓ। ਇਹ ਦੁਨੀਆ ਦੇ ਵਿੱਚ ਮੰਨੇ ਹੋਏ ਤੁਹਾਡੀਆਂ ਪਦਵੀਆਂ ਤੇ ਰਹਿ ਚੁੱਕੇ ਸੇਵਾਦਾਰ ਨੇ।
ਜਾਂ ਮੌਜੂਦਾ ਸਿੰਘ ਸਾਹਿਬ ਨੇ, ਉਹਨਾਂ ਦੇ ਧਿਆਨ 'ਚ ਸਾਰਾ ਕੁਝ। ਇਸ ਕਰਕੇ ਉਹਨਾਂ ਹੁਕਮਰਾਨ ਰਹਿ ਚੁੱਕੇ ਹੁਕਮਰਾਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਪੰਥ ਦੇ ਸੇਵਾਦਾਰ ਐ, ਤੁਸੀਂ ਜਥੇਦਾਰ ਅਕਾਲ ਤਖਤ ਨਾਲੋਂ ਵੱਡੇ ਨਹੀਂ। ਸਮਾਂ ਰਹਿੰਦਿਆਂ ਜਥੇਦਾਰ ਸਾਹਿਬ ਦੀ ਕੀਤੇ ਹੁਕਮਾਂ ਦੀ ਛਤਰ ਛਾਇਆ ਦੇ ਵਿੱਚ ਆਓ। ਜੇ ਤੁਸੀਂ ਚਾਹੁੰਦੇ ਆ ਕਿ ਇੱਥੇ ਸਿੱਖਾਂ ਦਾ ਰਾਜ ਭਾਗ ਹੋਵੇ, ਸਿੱਖ ਚੰਗਾ ਰਾਜ ਭਾਗ ਦੇਣ, ਸਿੱਖਾਂ ਦੀ ਦੁਨੀਆ ਵਿੱਚ ਛਵੀ ਬਣੇ, ਸਿੱਖਾਂ ਦਾ ਨਾਮ ਸਰਦਾਰਾਂ ਦਾ ਦੁਨੀਆ ਵਿੱਚ ਚਮਕੇ, ਤੇ ਫਿਰ ਚਮਕੇਗਾ ਕਿਵੇਂ? ਜਿੱਥੋਂ ਲੋ ਲੈਣੀ ਹੈ, ਜਿੱਥੋਂ ਲਾਈਟ ਲੈਣੀ ਹੈ, ਉਧਰ ਨੂੰ ਕੰਡ ਕਰ ਲਈ, ਫਿਰ ਕਿਵੇਂ ਚਮਕੇਗਾ? ਇਸ ਕਰਕੇ ਸਮਾਂ ਰਹਿੰਦਿਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਇਨ ਬਿਨ ਮਨ ਵਿੱਚ ਨਹੀਂ, ਸਰੀਰ ਕਰਕੇ ਵੀ, ਕਰਨੀ ਵਿੱਚ ਵੀ ਤੇ ਮਨ ਵਿੱਚ ਵੀ ਮੰਨੋ ਉਹਨੂੰ, ਮੰਨ ਕੇ ਉਹਨੂੰ ਧਾਰਨ ਕਰੋ ਤੇ ਹੱਥ ਜੋੜ ਕੇ ਹੁਣ ਤੱਕ ਜਿਹੜਾ ਤੁਸੀਂ ਆਸਾ ਪਾਸਾ ਕੀਤਾ ਇਹਦੀ ਖਿਮਾ ਮੰਗੋ, ਤਾਂ ਆਪਣਾ ਸਿੱਖ ਕੌਮ ਦਾ ਚੜ੍ਹਦੀ ਕਲਾ ਦਾ ਜਲਵਾ ਪ੍ਰਗਟ ਹੋਏਗਾ, ਨਹੀਂ ਤੇ ਹੋਰ ਖੁਆਰ ਹੋਵਾਂਗੇ। ਭਗਤ ਜੀ ਸਿੱਧਾ ਕਹਿੰਦੇ ਨੇ ਕਿ ਭਾਈ ਜਦੋਂ ਤੱਕ ਅਸੀਂ ਇਹਨਾਂ ਵਹਿਮਾਂ ਭਰਮਾਂ ਪਖੰਡਾਂ ਚੋਂ ਨਿਕਲੇ ਹੀ ਨਹੀਂ, ਉਨੀ ਦੇਰ ਤੱਕ ਸਾਡੀ ਕਲਿਆਣ ਨਹੀਂ ਹੋਈ। ਪਰ ਨਿਜ ਸਰੂਪ ਵਿੱਚ ਸਮਾਉਣ ਵਾਸਤੇ ਕਹਿੰਦੇ ਅਸੀਂ ਹੋਰ ਕਿਸੇ ਨੂੰ ਮਨ ਵਿੱਚ ਨਹੀਂ ਲਿਆਂਦਾ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਪਰਮਾਤਮਾ ਦੇ ਨਾਮ ਦੀ ਆਰਾਧਨਾ ਕੀਤੀ, ਜਿਨ੍ਹਾਂ ਜਿਨ੍ਹਾਂ ਨੇ ਸੱਚੇ ਦਿਲੋਂ ਮੰਨ ਲਿਆ ਪਰਮਾਤਮਾ, ਤੇ ਬਹੁਤ ਵੱਡੀ ਗੱਲ ਹੈ ਭਾਈ, ਉਹਦਾ ਪੈਦਾ ਕੀਤਾ ਹੋਇਆ ਤਖਤ ਵੀ ਕੋਈ ਛੋਟਾ ਨਹੀਂ। ਜਿਨ੍ਹਾਂ ਨੇ ਮੰਨਿਆ ਉਹ ਮਹਾਰਾਜਾ ਰਣਜੀਤ ਸਿੰਘ ਬਣ ਕੇ ਨਹੀਂ ਪ੍ਰਗਟੇ। ਸਾਧ ਸੰਗਤ ਜੀ, ਉਹਨਾਂ 'ਚ ਕੋਈ ਕਮੀ ਰਹਿ ਗਈ? ਪਰ ਜਿਨ੍ਹਾਂ ਨੇ ਐਨ ਦਿਲੋਂ ਮੰਨ ਲਿਆ, ਕਹਿੰਦੇ ਉਹ ਜਨ ਨੇ। ਭਗਤ ਕਬੀਰ ਜੀ ਕਹਿੰਦੇ ਉਹ ਜਨ ਹੈ, ਉਹ ਪਰਮਾਤਮਾ ਦੇ ਪਿਆਰੇ ਹੈ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਮੰਨ ਲਿਆ, ਹੋਰ ਨਹੀਂ ਮਨ ਵਿੱਚ ਲਿਆਂਦੇ, ਦੁਬਿਧਾ ਨਹੀਂ ਰੱਖੀ, ਮਨ ਵਿੱਚ ਆਪਣਾ ਭਾਵ ਨਹੀਂ ਰੱਖਿਆ, ਆਪਣਾ ਵਡੱਪਣਪਣਾ ਨਹੀਂ ਰੱਖਿਆ, ਆਪਣਾ ਆਪ ਭੇਟ ਕਰ ਦਿੱਤਾ ਸਤਿਗੁਰੂ ਨੂੰ, ਅਕਾਲ ਪੁਰਖ ਨੂੰ।
ਤਾਸ ਪ੍ਰਭੂ ਹੈ ਥਾਨ।